ਕਾਂਗੜ ਜ਼ਿਲ੍ਹਾ, ਉਥੋਂ ਦਾ ਰਾਏ ਜੋਧ। ਸਿੱਖ ਦੀ ਬੱਚੀ ਇਹਦੇ ਨਾਲ ਵਿਆਹੀ ਗਈ। ਉਸ ਬੱਚੀ ਦੇ ਪਿਤਾ ਨੇ ਸਿੱਖੀ ਦੀ ਦਾਤ ਦਿੱਤੀ ਸੀ ਬੱਚੀ ਨੂੰ। ਜਿੱਥੇ ਵਿਆਹੀ ਗਈ, ਮਾਇਆ ਵੀ ਹੈਗੀ, ਰੱਜ ਰੱਜ ਕੇ ਕੱਪੜੇ ਪਾਉਣ ਨੂੰ ਵੀ, ਬੜੇ ਬੜੇ ਮਹਿੰਗੇ ਤੇ ਅਨਮੋਲ ਪਦਾਰਥ ਵੀ ਘਰ ਵਿੱਚ ਨੇ, ਵਧੀਆ ਤੋਂ ਵਧੀਆ ਪ੍ਰਕਾਰ ਦੇ ਪਦਾਰਥ ਛਕਣ ਵਾਲੇ ਵੀ ਹੈ। ਜਿੱਥੇ ਬੱਚੀ ਵਿਆਹੀ ਗਈ ਰਾਏ ਜੋਧ ਦੇ, ਤਰ੍ਹਾਂ ਤਰ੍ਹਾਂ ਦਾ ਗਹਿਣਾ ਉਹ ਵੀ ਪਾਉਣ ਨੂੰ ਹੈਗਾ। ਇਹ ਸਾਰਾ ਕੁਝ ਹੁੰਦਿਆਂ ਤਾਂ ਵੀ ਬੱਚੀ ਰੋਂਦੀ ਏ, ਉਦਾਸ ਏ ਕਿ ਜਿੱਥੇ ਮੈਂ ਵਿਆਹੀ ਗਈ ਹਾਂ ਬਾਬੇ ਨਾਨਕ ਦੀ ਸਿੱਖੀ ਨਹੀਂ, ਸਿੱਖੀ ਨਹੀਂ, ਬਾਣੀ ਨਹੀਂ, ਸਿਮਰਨ ਨਹੀਂ, ਅੰਮ੍ਰਿਤ ਵੇਲਾ ਨਹੀਂ, ਰੱਬ ਦਾ ਪਤਾ ਹੀ ਕੋਈ ਨਹੀਂ। ਕੀ ਬਣੇਗਾ ਮੇਰਾ, ਅਗਲੀ ਲਾਈਫ ਦਾ ਕੀ ਬਣੇਗਾ ਮੇਰਾ? ਕਿਉਂਕਿ ਇਹ ਜੂਆ ਜੂਆ। ਜਦੋਂ ਰਿਸ਼ਤਾ ਹੁੰਦਾ ਉਦੋਂ ਨਹੀਂ ਪਤਾ ਲੱਗਦਾ ਸੁਭਾਅ ਕੀ ਹੈ, ਬਾਅਦ ਵਿੱਚ ਪਤਾ ਲੱਗਦਾ ਸੁਭਾਅ ਕੀ ਹੈ। ਇਹ ਵਿਆਹ ਵੀ ਇੱਕ ਜੂਆ ਹੈ। ਜੀਵਨ ਸਾਥੀ ਚੰਗਾ ਪੱਲੇ ਪੈ ਜੇ ਤੇ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਸਤਿ ਸ੍ਰੀ ਅਕਾਲ। ਤੇ ਜਰਾ ਜਿਹਾ ਫਿਰ ਦੂਸਰਾ ਪੱਖ ਹੋ ਜਾਏ ਤੇ ਜ਼ਿੰਦਗੀ ਨਰਕ ਬਣ ਜਾਂਦੀ। ਕੱਦ ਮੇਲ ਲਾਂਗੇ, ਪੜ੍ਹਾਈ ਵੇਖ ਲਾਂਗੇ, ਮਾਇਆ ਬਾਰੇ ਵੇਖ ਲਾਂਗੇ, ਅੰਦਰਲਾ ਸੁਭਾਅ ਵਰਤ ਕੇ ਹੀ ਪਤਾ ਲੱਗਦਾ, ਵਰਤ ਕੇ। ਹੁਣ ਘਰ ਵਿੱਚ ਗਹਿਣਾ ਵੀ ਹੈ, ਪਦਾਰਥ ਵੀ ਨੇ, ਹਰ ਤਰ੍ਹਾਂ ਦੀ ਸੁੱਖ ਸਹੂਲਤ ਹੈ, ਪਰ ਮਨ ਉਦਾਸ ਹੈ, ਗੁਰੂ ਨਾਨਕ ਦੀ ਸਿੱਖੀ ਨਹੀਂ। ਮੇਰੇ ਘਰ ਵਾਲੇ ਨੇ ਕਦੀ ਗੁਟਕਾ ਸਾਹਿਬ ਫੜਿਆ ਹੀ ਨਹੀਂ, ਅੰਮ੍ਰਿਤ ਵੇਲੇ ਦਾ ਪਤਾ ਹੀ ਕੋਈ ਨਹੀਂ, ਸਿਮਰਨ ਦਾ, ਬਾਣੀ ਦਾ ਪਤਾ ਹੀ ਕੋਈ ਨਹੀਂ, ਤੇ ਹਰ ਵੇਲੇ ਅਰਦਾਸਾਂ ਕਰਦੀ। ਵੇਖੋ ਇਹੋ ਜਿਹਾ ਕੋਈ ਕੋਈ ਹੁੰਦਾ ਜੇ, ਨਹੀਂ ਤੇ ਅੱਜ ਕੱਲ੍ਹ ਕਈਆਂ ਕੋਲ ਸਿੱਖੀ ਦੀ ਦਾਤ ਹੁੰਦੀ ਹੈ, ਪਰ ਜਦੋਂ ਪਦਾਰਥ ਆ ਜਾਣ ਤੇ ਸਿੱਖੀ ਵਿਸਰ ਜਾਂਦੀ ਹੈ। ਬਹੁਤ ਦੂਜਾ ਯੁੱਗ ਚੱਲ ਰਿਹਾ। 90% ਬੱਚੇ ਵੀ ਨਾਸ਼ਤਾ ਨਹੀਂ ਲੈਂਦੇ, ਰੋਟੀ ਨਹੀਂ ਲੈਂਦੇ ਜਦ ਤੱਕ ਮੋਬਾਇਲ ਤੇ ਗਾਣੇ ਨਾ ਲੱਗਣ। ਇੱਕ ਸੁਭਾਅ ਬਣ ਗਿਆ, ਉੱਧਰੋਂ ਗਾਣੇ ਲੱਗਣਗੇ ਤੇ ਤਾਂ ਉਹਦੇ ਮੂੰਹ 'ਚ ਬੁਰਕੀ ਜਾਏਗੀ। ਜਿਹਨੂੰ ਕਹਿ ਲਓ ਪੂਰਾ ਜ਼ੋਰ ਕਲਯੁੱਗ ਦਾ। ਕਿੰਨਾ ਕੁਝ ਚੱਲ ਪਿਆ, ਇੰਸਟਾਗ੍ਰਾਮ ਚੱਲ ਪਿਆ, ਫੇਸਬੁੱਕ ਚੱਲ ਪਈ, ਜਿਹੜਾ ਗਲਤ ਕੰਮ ਕਰਨੇ ਕਿੰਨੀਆਂ ਕਿੰਨੀਆਂ ਆਈਡੀਆਂ ਬਣਾਉਂਦੇ, ਕਈ ਕੋਈ ਕਰਦੇ। ਆਪਣੇ ਆਪ ਨੂੰ ਨਰਕਾਂ ਵੱਲ ਧੱਕ ਰਹੇ, ਨਰਕਾਂ ਵੱਲ। ਕਿੰਨਾ ਸਮਾਂ ਇਹਦੇ ਤੇ ਵੇਸਟ ਜਾ ਰਿਹਾ। ਗੁਰੂ ਸਾਹਿਬ ਬਚਾ ਕੇ ਰੱਖ, ਵੇਸਟ ਸਮੇਂ ਨੂੰ ਬਚਾਉਣਾ ਹੀ ਹੈ। ਇੱਕ ਹੁੰਦੇ ਰੁਝੇਵੇਂ ਕੰਮ, ਉਹਦੇ ਵਿੱਚੋਂ ਵੀ ਨਿਚੋੜ ਕੱਢ ਕੇ ਨਾ ਜ਼ਰੂਰੀ ਕੰਮ ਬਸ ਉੱਥੋਂ ਤੱਕ ਰਿਹਾ ਕਰੋ, ਬਾਕੀ ਪਹਿਰਾ ਬਾਣੀ ਦਾ ਹੀ ਰਹੇ, ਜ਼ਰੂਰੀ ਕੰਮ ਬਸ। ਜਿਹੜੇ ਪਤਾ ਵੀ ਇਹਦੇ 'ਚ ਸੇਵਾ ਭਾਵਨਾ ਹੈ, ਇਹਦੇ 'ਚ ਕਿਸੇ ਦਾ ਪਰਉਪਕਾਰ ਹੈ, ਜਿੰਨੇ ਸਵਾਸ ਬਚਾ ਸਕੋ ਬਚਾਓ। ਨਿਰੀਆਂ katha ਨਾ ਸੁਣੀਏ। ਕਿਹੜੀ ਭੈਣ baba deep singh ji ਦਾ ਅੱਗੇ ਮਨ ਨਹੀਂ ਵੇਚਿਆ, ਕਿਹੜੇ ਵੀਰ ਨੇ ਨਹੀਂ ਵੇਚਿਆ, ਪਰ ਉਹਨਾਂ ਦੀਆਂ katha ਸੁਣਨ ਤੱਕ ਨਾ ਰਹੀਏ। 101 ਜਪਜੀ ਸਾਹਿਬ ਕਿਤੇ 13, 21, 26, 31 ਸਾਡਾ ਵੀ ਹੋ ਜਾਵੇ, ਆਨੰਦ ਇਹਦੇ 'ਚ। ਉਹ ਤਾਂ ਹੀ ਹੋਏਗਾ ਜੇ ਤੁਸੀਂ ਬੇਕਾਰ ਕੰਮਾਂ ਦਾ ਤਿਆਗ ਕਰੋਗੇ, ਉਸ ਤੋਂ ਬਾਅਦ ਰੁਝੇਵਿਆਂ ਨੂੰ ਘਟਾਓਗੇ, ਜ਼ਰੂਰੀ ਕੰਮ ਸਿਰਫ ਜਿਹੜੇ ਕਰਨੇ ਆ, ਆਪਣੀ ਡਿਊਟੀ ਹੈ, ਫਰਜ਼ ਹੈ, ਉਹਨਾਂ ਨੂੰ ਲੈ ਕੇ ਚੱਲੋਗੇ ਤਾਂ ਹੀ ਇਹ ਸਮਾਂ ਦੇ ਸਕੋਗੇ। 31 31 ਪੱਠਾ ਤਾਂ ਹੀ ਇਹ ਸਮਾਂ ਇੱਧਰ ਲਾ ਸਕੋਗੇ।
ਇਹੋ ਜਿਹਾ ਪਿਆਰ ਉਹ ਬੱਚੀ ਵਰਗਾ ਵੇਖੋ। ਮਾਇਆ ਬੜੀ ਏ ਪਰ ਚੈਨ ਨਹੀਂ, ਗਹਿਣਾ ਬੜਾ ਘਰ 'ਚ ਚੈਨ ਨਹੀਂ, ਪਦਾਰਥ ਬੜੇ ਚੈਨ ਨਹੀਂ, ਕੱਪੜੇ ਤਰ੍ਹਾਂ ਤਰ੍ਹਾਂ ਦੇ ਮਹਿੰਗੇ ਐ। ਕੋਈ ਰਾਏ ਜੋਧ ਪੂਰਾ ਤਗੜਾ ਬੰਦਾ ਸੀ। ਤੇ ਤੁਸੀਂ ਹੁਣੇ ਕੀ ਮੰਗ ਰਹੇ ਸੀ? ਸਤਿਗੁਰ ਮੇਰੇ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ। ਪਰ ਇਹ ਬੱਚੀ ਕੀ ਮੰਗਦੀ ਏ? ਦਿਨੇ ਰਾਤ ਇਹ ਮੰਗਦੀ ਏ, ਮਹਾਰਾਜ ਸਭ ਕੁਝ ਹੈਗਾ, ਸਿੱਖੀ ਨਹੀਂ, ਘਰ 'ਚ ਸਿੱਖੀ ਨਹੀਂ। ਇਹ ਕੀ ਮੰਗਦੀ ਏ? ਮੇਰੇ ਸਿੱਖੀ ਵਾਲੇ ਲੇਖ ਲਿਖ
ਦੇ, ਸਿੱਖੀ ਵਾਲੇ ਲੇਖ ਲਿਖ ਦੇ,
ਮੇਰੇ ਸਤਿਗੁਰ ਮੇਰੇ
ਕਲਮ ਹੱਥ ਦੇ,
ਮੇਰੇ ਸਿੱਖੀ ਵਾਲੇ
ਲੇਖ ਲਿਖ ਦੇ,
ਹੋਏ ਮੇਰੇ ਸਿੱਖੀ
ਵਾਲੇ ਲੇਖ ਲਿਖ ਦੇ,
ਬੋਲੋ ਮੇਰੇ ਸਿੱਖੀ ਵੇਖਦੇ ਮੇਰੇ ਸਿੱਖੀ। ਫਰਿਆਦਾਂ ਪਹੁੰਚ ਗਈਆਂ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੁਦਰਤੀ ਪ੍ਰੋਗਰਾਮ ਬਣ ਗਿਆ ਕਾਂਗੜ ਜ਼ਿਲ੍ਹੇ ਦਾ, ਤੇ ਕੁਝ ਦਿਨ ਉੱਥੇ ਟੁੱਟਿਆਂ ਨੂੰ ਜੋੜਨਾ ਗੁਰੂ ਹਰਗੋਬਿੰਦ ਸਾਹਿਬ। ਇਹ ਬੱਚੀ ਨੂੰ ਪਤਾ ਲੱਗਾ ਕਿ ਕਾਂਗੜ ਜ਼ਿਲ੍ਹੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਆਏ ਨੇ ਤੇ ਉੱਚੀ ਉੱਚੀ ਬੋਲੇ, ਮੇਰੇ ਘਰ ਕਈ ਆਏ, ਮੇਰੀਆਂ ਫਰਿਆਦਾਂ ਸੁਣ ਕੇ ਆਏ, ਮੇਰੀ ਝੋਲੀ ਭਰਨ ਆਏ। ਹੁਣ ਘਰ ਵਾਲੇ ਨੂੰ ਨਾਲ ਖੜਨਾ ਸੀ। ਕਹਿੰਦੀ ਕਰਾਂ ਕੀ, ਨਾ ਨਾ ਕਰ ਦਵੇ ਵੀ ਮੈਂ ਨਹੀਂ ਜਾਣਾ। ਕਹਿੰਦੀ ਇੰਜ ਕਰਦੀ ਆ ਵੀ ਪਹਿਲੇ ਘਰ ਵਾਲੇ ਨੂੰ ਗੁਰੂ ਹਰਗੋਬਿੰਦ ਸਾਹਿਬ ਦੀਆਂ ਵਡਿਆਈਆਂ ਸੁਣਾਉਂਦੀ ਆ, ਵਡਿਆਈਆਂ ਨਾਲ ਮਨ 'ਚ ਜਗ੍ਹਾ ਬਣੇ। ਉਹ ਜਗ੍ਹਾ ਬਣਨ ਤੋਂ ਬਾਅਦ ਫਿਰ ਹਾਂ ਹੋ ਸਕਦੀ। ਹੁਣ ਸਾਈਂ ਮੀਆਂ ਮੀਰ ਜੀ ਦੀ ਅਸੀਂ katha ਜਦੋਂ ਸੁਣਦੇ ਹਾਂ, ਕਿੱਡੀ ਵੱਡੀ ਵਡਿਆਈ ਕਿ ਸਾਡੀਆਂ ਰੂਹਾਂ ਅੰਮ੍ਰਿਤ ਵੇਲੇ ਜਾਂਦੀਆਂ ਤੇ ਅੱਲਾ ਦੇ ਆਸਣ ਤੇ ਇਹੋ ਗੁਰੂ ਹਰਗੋਬਿੰਦ ਸਾਹਿਬ ਬੈਠੇ ਹੁੰਦੇ। ਆਖੋ ਸਤਿਨਾਮ। ਹੁਣ ਇਹ ਚੀਜ਼ਾਂ ਬੰਦੇ ਨੂੰ ਕਿਤੇ ਹਿੱਲਣ ਦੇਣਗੀਆਂ? ਪ੍ਰਤੱਖ ਇਸੇ ਭਾਵਨਾ 'ਚ ਰੱਖਣਗੀਆਂ, ਮੇਰਾ ਰੱਬ ਵੀ ਤੂੰ ਹੀ ਹੈ ਗੁਰੂ ਹਰਗੋਬਿੰਦ ਸਾਹਿਬ, ਮੇਰਾ ਪਰਮੇਸ਼ਰ ਵੀ ਤੂੰ ਹੀ ਹੈ। ਵਡਿਆਈਆਂ ਜਿਹੜੀਆਂ ਉਹ ਜਗ੍ਹਾ ਦਿੰਦੀ ਹੈ। ਸੁਣਿਆ ਕਰੋ।
ਇਹ ਬੱਚੀ ਜਿਹੜੀ ਹੈ ਕਹਿਣ ਲੱਗੀ ਪਹਿਲੇ ਘਰ ਵਾਲੇ ਨੂੰ ਵਡਿਆਈਆਂ ਸੁਣਾਵਾਂ, ਫਿਰ ਹੋ ਸਕਦਾ ਨਾ ਨਾ ਕਰਨ। ਤੇ ਕੀ ਆਖਿਆ ਪਤਾ ਲੱਗਾ ਜੇ? ਉਹ ਕਹਿੰਦੇ ਕੀ? ਗੁਰੂ ਨਾਨਕ ਦੀ ਛੇਵੀਂ ਜੋਤ ਗੁਰੂ ਹਰਗੋਬਿੰਦ ਸਾਹਿਬ ਸਾਡੇ ਕਾਂਗੜ ਜ਼ਿਲ੍ਹੇ ਵਿੱਚ ਆਏ। ਕਹਿੰਦਾ ਅੱਛਾ, ਮੈਨੂੰ ਤਾਂ ਨਹੀਂ ਪਤਾ। ਕਹਿੰਦੀ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਜੋਤ ਸਾਡੇ ਕਾਂਗੜ ਜ਼ਿਲ੍ਹੇ 'ਚ ਆਏ ਆ। ਕਹਿੰਦੀ ਤੁਹਾਨੂੰ ਪਤਾ? ਉਹ ਕਹਿੰਦਾ ਕੀ? ਕਹਿੰਦੀ ਗੁਰੂ ਹਰਗੋਬਿੰਦ ਸਾਹਿਬ ਜੀ ਲੋਕ ਤੇ ਪਰਲੋਕ ਦੇ ਸੁੱਖਾਂ ਦੇ ਦਾਤੇ ਨੇ। ਅੱਛਾ। ਕਹਿੰਦੀ ਤੁਹਾਨੂੰ ਪਤਾ? ਉਹ ਕਹਿੰਦਾ ਕੀ? ਕਹਿੰਦੀ ਗੁਰੂ ਹਰਗੋਬਿੰਦ ਸਾਹਿਬ ਦੋ ਜਹਾਨ ਦੇ ਵਾਲੀ ਨੇ, ਉਹਨਾਂ ਦੀ ਇੱਥੇ ਵੀ ਚੱਲਦੀ ਏ ਤੇ ਉੱਥੇ ਵੀ ਚੱਲਦੀ ਏ। ਕਹਿੰਦਾ ਅੱਛਾ। ਕਹਿੰਦੀ ਤੁਹਾਨੂੰ ਪਤਾ? ਉਹ ਕਹਿੰਦਾ ਕੀ? ਕਹਿੰਦੀ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਵੀ ਕਰ ਲਵੇ ਚਿੰਤਾ ਰਹਿੰਦੀ ਕੋਈ ਨਹੀਂ। ਕਹਿੰਦਾ ਅੱਛਾ, ਹੁਣ ਕੀ ਕਹਿਣਾ ਚਾਹੁੰਦੀ ਹੈ? ਕਹਿੰਦੀ ਮੇਰਾ ਦਿਲ ਕਰਦਾ ਵੀ ਤੁਸੀਂ ਵੀ ਤੇ ਮੈਂ ਵੀ ਆਓ ਦਰਸ਼ਨ ਕਰਕੇ ਆਈਏ, ਨਾਲੇ ਉਹਨਾਂ ਦੇ ਚਰਨਾਂ 'ਚੋਂ ਸਿੱਖੀ ਲੈ ਕੇ ਆਈਏ, ਸਿੱਖੀ ਲੈ ਕੇ ਆਈਏ। ਇਹ ਗੱਲਾਂ ਜਦੋਂ ਕੀਤੀਆਂ, ਕਹਿਣ ਲੱਗਾ ਫਿਰ ਮੈਂ ਅੱਜ ਨਹੀਂ ਜਾਣਾ, ਕੱਲ ਜਾਵਾਂਗਾ। ਕੱਲ ਤੈਨੂੰ ਪਤਾ ਮੈਂ ਰਾਏ ਜੋਧ ਹਾਂ ਤੇ ਮੈਂ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਚੰਗੇ ਚੰਗੇ ਉਪਹਾਰ ਲੈ ਕੇ ਜਾਣੇ। ਕਹਿੰਦੇ ਉਹ ਸਾਰਾ ਦਿਨ ਵਧੀਆ ਵਧੀਆ ਉਪਹਾਰ ਇਕੱਠੇ ਕੀਤੇ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਆਹ ਭੇਟਾ ਕਰਨਾ, ਆਹ ਭੇਟਾ ਕਰਨਾ, ਮੈਂ ਕਾਂਗੜ ਜ਼ਿਲ੍ਹੇ ਦਾ ਤਕੜਾ ਬੰਦਾ। ਹੁਣ ਜਦੋਂ ਤੁਰਿਆ, ਉਪਹਾਰ ਵਧੀਆ ਵਧੀਆ ਲੈਣੇ ਤੇ ਚੰਗੀ ਗੱਲ ਏ, ਪਰ ਜਦੋਂ ਤੁਰਿਆ ਤੇ ਹਉਮੈ ਨਾਲ ਤੁਰ ਪਈ। ਆਖੋ ਸਤਿਨਾਮ ਵੀ ਸਤਿਗੁਰੂ ਵੀ ਕੀ ਯਾਦ ਕਰਨਗੇ, ਆਹ ਵੇਖ ਕੇ ਸਤਿਗੁਰੂ ਵੀ ਕੀ ਯਾਦ ਕਰਨਗੇ, ਹਉਮੈ ਨਾਲ ਚੱਲ ਪਈ। ਜਦੋਂ ਪਹੁੰਚਿਆ ਤੇ ਸੁਨੇਹਾ ਭੇਜਿਆ, ਸਤਿਗੁਰਾਂ ਨੂੰ ਕਹੋ ਯੋਧ ਸ਼ਾਹ ਆਇਆ।
ਪੂਰੀ ਹਉਮੈ ਵਿੱਚ। ਹੁਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਵੇਂ ਮਿਲਣ? ਜਿੱਥੇ ਮੈਂ ਉੱਥੇ ਤੂੰ ਨਹੀਂ, ਉਹ ਉੱਥੇ ਹੀ ਹੈ ਜਿੱਥੇ ਮੈਂ ਨਹੀਂ। ਜਾਓ ਸੁਨੇਹਾ ਦਿਓ ਸਿੱਖਾਂ ਨੂੰ, ਕਹਿੰਦਾ ਵੀ ਰਾਏ ਜੋਧ ਹੈ ਕਾਂਗੜ ਜ਼ਿਲ੍ਹੇ ਦਾ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵੀ ਥੋੜਾ ਨਸ਼ਾ ਲਾਹਣਾ ਪੈਣਾ। ਅੱਗੋਂ ਗੁਰੂ ਹਰਗੋਬਿੰਦ ਸਾਹਿਬ ਨੇ ਜਵਾਬ ਭੇਜਿਆ, ਉਹਨੂੰ ਕਹੋ ਕੱਲ ਮਿਲਾਂਗੇ। ਆਖੋ ਸਤਿਨਾਮ। ਉਹਨੂੰ ਕਹੋ ਕੱਲ ਮਿਲਾਂਗੇ। ਤੇ ਜਦੋਂ ਇਹ ਸੁਨੇਹਾ ਆਇਆ ਜਵਾਬ ਕੱਲ ਮਿਲਾਂਗੇ, ਥੋੜੀ ਹਉਮੈ ਲੱਥੀ। ਕਹਿੰਦੇ ਇਹਨਾਂ ਨੂੰ ਤੇ ਪਰਵਾਹ ਹੀ ਨਹੀਂ, ਇਹਨਾਂ ਨੂੰ ਤੇ ਪਰਵਾਹ ਹੀ ਨਹੀਂ ਕੋਈ। ਪਰ ਧੀਰਜ ਕੀਤਾ ਤੇ ਅਗਲੇ ਦਿਨ ਫੇਰ ਆਇਆ, ਸਾਰਾ ਕੁਝ ਭੇਟਾ ਕੀਤਾ, ਕੁਝ ਹਉਮੈ ਲੱਥੀ ਸੀ, ਸਾਰੀਆਂ ਚੀਜ਼ਾਂ ਭੇਟਾ ਕੀਤੀਆਂ। ਤੇ ਰਾਏ ਜੋਧ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖਾਂ ਨਾਲ ਯੋਧਿਆਂ ਦੀਆਂ ਤੇ ਸ਼ਸਤਰਾਂ ਦੀਆਂ ਗੱਲਾਂ ਕਰਨ ਲੱਗ ਪਿਆ। ਤੇ ਗੁਰੂ ਹਰਗੋਬਿੰਦ ਸਾਹਿਬ ਕੋਲ ਕਿੰਨੇ ਕੁ ਯੋਧੇ ਆ, ਕਿੰਨੇ ਕੁ ਘੋੜੇ ਆ, ਕਿੰਨੇ ਕੁ ਸ਼ਸਤਰ ਆ। ਉਹ ਜਦੋਂ ਗੱਲਾਂ ਕਰਨ ਲੱਗ ਪਿਆ ਤੇ ਉਹ ਬੱਚੀ ਕਹਿੰਦੀ ਵੀ ਹੁਣ ਮੌਕਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਇਕੱਲੇ ਆ, ਮੈਂ ਆਪਣੀ ਫੈਲ ਲਾ ਦਿਆਂ। ਰੋ ਪਈ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਫੜ ਕੇ। ਮਹਾਰਾਜ ਕਹਿੰਦੇ ਬੱਚੀਏ ਰੋ ਕਿਉਂ ਰਹੀ ਹੈ? ਉਹ ਬੱਚੀ ਨੇ ਕੀ ਆਖਿਆ ਅੱਗੋਂ? ਛੇਵੇਂ ਪਾਤਸ਼ਾਹ ਸਿੱਖ ਦੀ ਪੁੱਤਰੀ ਹਾਂ, ਸਹੁਰੇ ਘਰ ਸਿੱਖੀ ਨਹੀਂ। ਮੈਂ ਸਿੱਖ ਦੀ ਪੁੱਤਰੀ
ਹਾਂ, ਘਰ ਸਿੱਖੀ ਨਹੀਂ।
ਸਹੁਰੇ ਗੱਜ ਕੇ ਮੈਂ ਆਹਾ ਓ ਮੈਂ ਸਿੱਖ
ਦੀ ਪੁੱਤਰੀ ਹਾਂ, ਸਹੁਰੇ ਘਰ ਸਿੱਖੀ ਨਹੀਂ। ਮੈਂ ਸਿੱਖ ਦੀ ਪੁੱਤਰੀ ਹਾਂ, ਸਹੁਰੇ ਘਰ ਸਿੱਖੀ ਨਹੀਂ।
ਆਹਾ ਵਾਹ ਵਾਹ।
ਇੰਨਾ ਵਿਰਾਗ, ਇੰਨਾ ਤਰਲਾ, ਇੰਨਾ ਕਹਿਣ ਵਿੱਚ ਦਰਦ, ਮਹਾਰਾਜ ਕੋਲੋਂ ਰਿਹਾ ਨਾ ਗਿਆ ਤੇ ਸਿਰ ਤੇ ਹੱਥ ਰੱਖ ਕੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਤੈਨੂੰ ਸਤਿਗੁਰੂ ਚੇਤਾ ਆਵੇ, ਤੈਨੂੰ ਸਤਿਗੁਰੂ ਚੇਤਾ ਆਵੇ। ਮਹਾਰਾਜ ਜਿੱਥੇ ਵਿਆਹੀ ਗਈ ਆ ਸਿੱਖੀ ਨਹੀਂ, ਬਾਕੀ ਸਾਰੇ ਸੁੱਖ ਹੈ। ਜਿਹੜੀ ਗੱਲ ਕਹੀ ਛੇਵੇਂ ਪਾਤਸ਼ਾਹ ਸੁਣਿਓ ਤੇ ਸਮਾਪਤੀ ਹੈ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਬੱਚੀਏ, ਜਦੋਂ ਉਦਰ ਦੇ ਵਿੱਚ ਬੱਚੇ ਦਾ ਸਮਾਂ ਬਣੇਗਾ, ਜਦੋਂ ਉਦਰ ਦੇ ਵਿੱਚ ਬੱਚੇ ਦਾ ਸਮਾਂ ਬਣੇਗਾ, ਡਟ ਕੇ ਬਾਣੀ ਦਾ ਨੇਮ ਰੱਖੀਂ, ਡਟ ਕੇ ਬਾਣੀ ਦਾ ਪਹਿਰਾ ਲਾਈਂ। ਤੇਰੇ ਨਾਲ ਬਚਨ ਕਰਦੇ ਆ, ਤੇਰੇ ਘਰ ਉਹ ਰੂਹ ਆਏਗੀ। ਤੂੰ ਕਹਿੰਦੀ ਸਿੱਖੀ ਨਹੀਂ, ਤੇਰੇ ਘਰ ਉਹ ਰੂਹ ਆਏਗੀ ਕਿ ਸਿੱਖੀ ਦੇ ਬੂਟੇ ਲੱਗ ਜਾਣ, ਬੂਟੇ।
ਸਤਿ ਸ੍ਰੀ ਅਕਾਲ।
ਸਤਿਗੁਰ ਮੇਰੇ ਕਲਮ ਹੱਥ
ਤੇਰੇ,
ਮੇਰੇ ਸੋਹਣੇ,
ਮੇਰੇ ਸੋਹਣੇ ਸੋਹਣੇ ਲੇਖ ਲਿਖ ਦੇ,
ਮੇਰੇ ਸੋਹਣੇ ਸੋਹਣੇ
ਲੇਖ ਲਿਖ ਦੇ।
ਸਾਰੀਆਂ ਭੈਣਾਂ। ਸਤਿਗੁਰ ਮੇਰੇ, ਓ ਮੇਰੇ ਸੋਹਣੇ, ਮੇਰੇ ਸੋਹਣੇ ਸੋਹਣੇ, ਆਹਾ ਮੇਰੇ ਸੋਹਣੇ। ਇਹ ਗੱਲਾਂ ਕੰਮ ਆਉਣ ਤੇ ਲਿਆਇਓ। ਪ੍ਰਿੰਸੀਪਲ ਸਤਬੀਰ ਸਿੰਘ ਨੇ ਲਿਖਿਆ ਹੈ, ਕਿਤਾਬ ਦਾ ਨਾਂ ਹੈ ਨਿਰਭਉ ਨਿਰਵੈਰ, ਕਿ ਮਾਤਾ ਦਮੋਦਰੀ ਜੀ ਦੇ ਵੀ ਉਦਰ ਵਿੱਚ ਜਦੋਂ ਬਾਬਾ ਗੁਰਦਿੱਤਾ ਜੀ, ਉਹਨਾਂ ਵੀ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ। ਤੇ ਵੇਖੋ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਮਹਿਲਾਂ ਨੂੰ ਵੀ ਰਾਹ ਦਿੱਤਾ ਕਿ ਬੱਚਾ ਉਦਰ ਵਿੱਚ। ਇਹ ਗੱਲ ਬੜੇ ਧਿਆਨ ਨਾਲ ਸੁਣਿਓ। ਗੁਰੂ ਹਰਗੋਬਿੰਦ ਸਾਹਿਬ, ਪ੍ਰਿੰਸੀਪਲ ਸਤਬੀਰ ਸਿੰਘ ਨੇ ਲਿਖਿਆ, ਮਾਤਾ ਦਮੋਦਰੀ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਆ, ਬੱਚਾ ਉਦਰ 'ਚ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰੂ ਨਾਨਕ ਦਾ ਧਿਆਨ ਧਰਨਾ। ਆ ਕਈ ਕਹਿੰਦੇ ਧਿਆਨ ਨਹੀਂ ਧਰਨਾ ਚਾਹੀਦਾ, ਛੇਵੇਂ ਪਾਤਸ਼ਾਹ ਆਪ ਕਿਹਾ ਆਪਣੇ ਮਹਿਲਾਂ ਨੂੰ, ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰੂ ਨਾਨਕ ਦਾ ਧਿਆਨ ਧਰਨਾ ਤੇ ਸਿਮਰਨ ਦੀ ਧੁਨੀ 'ਚ ਜੁੜਨਾ ਤੇ ਦਿਨ ਚੜ੍ਹੇ ਲੋੜਵੰਦਾਂ ਦੀ ਸੇਵਾ ਕਰਨੀ ਹੈ, ਬਸਤਰ ਵੰਡਣੇ ਹੈ, ਭੋਜਨ ਲੋੜਵੰਦਾਂ ਨੂੰ ਛਕਾਉਣਾ ਹੈ, ਬਖਸ਼ੀ ਰੂਹ ਤੁਹਾਡੇ ਘਰ ਆਏਗੀ। ਆਖੋ ਸਤਿਨਾਮ। ਆਪਣੇ ਮਹਿਲਾਂ ਨੂੰ ਵੀ ਇਹ ਰਾਹ।
ਮਹਾਰਾਜ ਕਹਿੰਦੇ ਬੱਚੀਏ, ਜਦੋਂ ਉਦਰ ਵਿੱਚ ਸਮਾਂ ਬਣੇ, ਬਾਣੀ ਦਾ ਡਟ ਕੇ ਫੜੀ ਲੜ, ਉਹ ਰੂਹ ਆਏਗੀ ਜਿਹਦਾ ਸਦਕਾ ਸਿੱਖੀ ਦੇ ਬੂਟੇ ਲੱਗ ਜਾਣਗੇ। ਹੁਣ ਜੈਕਾਰਾ ਦੇਣਾ ਅਗਲੀ ਗੱਲ ਸੁਣ ਕੇ। ਮਹਾਰਾਜ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ, ਜਾ ਬੱਚੀਏ ਤੇਰੇ ਨਾਲ ਬਚਨ ਕਰਦੇ ਆ, ਅਸੀਂ 10ਵੇਂ ਜਾਮੇ ਵਿੱਚ ਤੇਰੇ ਪੜਪੋਤਿਆਂ ਕੋਲੋਂ ਸੇਵਾ ਲਵਾਂਗੇ। ਮਹਾਰਾਜ ਮੌਜ ਆ।
ਸਤਿ ਸ੍ਰੀ ਅਕਾਲ।
ਸਤਿਗੁਰ ਮੇਰੇ ਕਲਮ ਹੱਥ
ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ,
ਸਤਿਗੁਰ ਮੇਰੇ
ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ।
ਸਤਿਗੁਰ। ਇਹ ਦਸਵੇਂ ਪਾਤਸ਼ਾਹ ਨੇ ਜਿਹੜਾ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ ਕਾਂਗੜ ਵਿੱਚ, ਇਹ ਬੱਚੀ ਦੇ ਪੜਪੋਤਰਿਆਂ ਕੋਲੋਂ ਸੇਵਾ ਲਈ, ਉਹ ਬਚਨ ਪੂਰਾ ਹੋਇਆ। ਕਹਿ ਦਿਓ ਗੱਜ ਕੇ ਸਤਿਨਾਮ।
ਸਤਿ ਸ੍ਰੀ ਅਕਾਲ।
ਇਸ ਲਈ ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ। ਤਿਨਾ ਸਵਾਰੇ ਨਾਨਕਾ ਜਿਨ ਕੋ ਮਹਾਰਾਜ ਜੀ, ਜਿਹਨੂੰ ਤੁਸੀਂ ਸਵਾਰੋ ਨਜ਼ਰ ਕਰ ਦਿਓ, ਉਹੀ ਸਵਾਰ ਸਕਦਾ। ਧੰਨ ਗੁਰੂ ਹਰਗੋਬਿੰਦ ਸਾਹਿਬ, ਸਾਰੀ ਸੰਗਤ ਤੇ ਕਿਰਪਾ ਕਰਿਓ, ਮਿਹਰਾਂ ਭਰਿਆ ਹੱਥ ਰੱਖਿਓ।